ਇੱਕ ਸਵਾਲ ਤੁਹਾਡੇ ਵੀ ਮਨ ਵਿੱਚ ਆਉਂਦਾ ਹੋਣਾ ਹਨਾ ਵੀ ਜਿਹੜੇ ਆ ਹਿੰਦੀ ਵਾਲੇ ਹੈਗੇ, ਇਹ ਤਾਂ ਚਲੋ ਦਿਲਜੀਤ ਦਾ ਵਿਰੋਧ ਕਰ ਰਹੇ ਆ, ਜੋ ਜੇ ਹੈਗੇ ਆ, ਚਲੋ ਠੀਕ ਆ, ਪਰ ਜਿਹੜੇ ਆ ਪੰਜਾਬੀ ਕਲਾਕਾਰ ਆ, ਜਿਵੇਂ ਗੁਰੂ ਰੰਧਾਵਾ ਹੋ ਗਿਆ, B praak ਹੋ ਗਿਆ, ਇਹ ਤਾਂ ਪੰਜਾਬੀ ਆ, ਇਹ ਕਿਉਂ ਦਿਲਜੀਤ ਦਾ ਵਿਰੋਧ ਕਰ ਰਹੇ ਆ ਬਈ? ਇਹਨਾਂ ਦਾ ਕੀ ਜਾਂਦਾ? ਇਹਨਾਂ ਦਾ ਤਾਂ ਸਗੋਂ ਸਾਥ ਦੇਣਾ ਚਾਹੀਦਾ ਸੀਗਾ। ਸੋ ਇਹ ਸਵਾਲ ਤਾਂ ਸਾਰਿਆਂ ਦੇ ਮਨਾਂ ਵਿੱਚ ਉੱਠਦਾ ਹਨਾ ਵੀ ਇਹ ਕਿਉਂ ਵਿਰੋਧ ਕਰਦੇ ਆ ਦਿਲਜੀਤ ਦਾ। ਅਸਲ ਦੇ ਵਿੱਚ ਇੱਕ ਬਹੁਤ ਵੱਡਾ ਫੈਕਟ ਹੈ ਪੰਜਾਬੀ ਇੰਡਸਟਰੀ ਬਾਰੇ, ਜਿਹੜਾ ਮੈਂ ਤੁਹਾਨੂੰ ਇਸ ਵੀਡੀਓ ਵਿੱਚ ਦੱਸਾਂਗਾ। ਜੇ ਤੁਸੀਂ ਵੀਡੀਓ ਐਂਡ ਤੱਕ ਦੇਖ ਲਓਗੇ ਨਾ, ਤਾਂ ਤੁਹਾਨੂੰ ਸਾਰੇ ਸਵਾਲਾਂ ਦੇ ਜਵਾਬ ਮਿਲ ਜਾਣਗੇ ਵੀ ਇਹ ਲੋਕ ਵਿਰੋਧ ਕਿਉਂ ਕਰ ਰਹੇ ਆ ਤੇ ਆਖਿਰਕਾਰ ਇਹਨਾਂ ਦੀ ਕੀ ਦੁਸ਼ਮਣੀ ਆ। ਅਸਲ ਦੇ ਵਿੱਚ ਨਾ ਪੰਜਾਬੀ ਇੰਡਸਟਰੀ ਆ ਜਿਹੜੀ, ਉਹ ਦੋ ਤਰ੍ਹਾਂ ਦੀ ਆ। ਪੰਜਾਬੀ ਇੰਡਸਟਰੀ ਦੋ ਤਰ੍ਹਾਂ ਦੀ ਆ, ਇੱਕ ਪੰਜਾਬ ਬੇਸਡ ਪੰਜਾਬੀ ਇੰਡਸਟਰੀ ਤੇ ਦੂਜੀ ਹੈਗੀ ਮੁੰਬਈ ਬੇਸਡ ਪੰਜਾਬੀ ਇੰਡਸਟਰੀ, ਬਾਲੀਵੁੱਡ ਵਾਲੀ ਪੰਜਾਬੀ ਇੰਡਸਟਰੀ। ਇਹਨਾਂ ਵਿੱਚ ਫਰਕ ਕੀ ਆ? ਦੋ ਤਿੰਨ ਐਗਜ਼ਾਮਪਲਾਂ ਤੁਹਾਨੂੰ ਦੇ ਦਿੰਨਾ। ਮੰਨ ਲਓ Sidhu moose wala ਹੋ ਗਿਆ, Karan aujla ਹੋ ਗਿਆ, Diljit Dosanjh ਹੋ ਗਿਆ, ਐਮੀ ਵਿਰਕ, ਗਿੱਪੀ ਗਰੇਵਾਲ, ਸਤਿੰਦਰ ਸਰਤਾਜ, ਇਹ ਜਿਹੜੇ ਨੇ ਇਹ ਪੰਜਾਬ ਬੇਸਡ ਪੰਜਾਬੀ ਇੰਡਸਟਰੀ ਆ ਇੱਕ ਹਿਸਾਬ ਨਾਲ। ਮੈਂ ਤਾਂ ਮੋਟੇ-ਮੋਟੇ ਨਾਮ ਦਿੱਤੇ ਆ ਤੁਹਾਨੂੰ ਵੱਡੇ, ਠੀਕ ਆ। ਹੁਣ ਕੁਝ ਹੋਰ ਨਾਮ ਦੇ ਰਿਹਾ, ਜਿਵੇਂ ਕਿ ਗੁਰੂ ਰੰਧਾਵਾ, B praak, ਬਾਦਸ਼ਾਹ, ਜੱਸੀ ਗਿੱਲ, ਹਨੀ ਸਿੰਘ, ਇਸ ਤਰ੍ਹਾਂ ਦੇ ਕੁਝ ਹੋਰ ਜਿਹੜੇ ਨਾਮ ਨੇ, ਇਹ ਮੁੰਬਈ ਬੇਸਡ ਪੰਜਾਬੀ ਇੰਡਸਟਰੀ ਹੈ, ਯਾਨੀ ਬਾਲੀਵੁੱਡ ਵਾਲੀ ਪੰਜਾਬੀ ਇੰਡਸਟਰੀ। ਹੁਣ ਜਿਹੜੀ ਬਾਲੀਵੁੱਡ ਵਾਲੀ ਪੰਜਾਬੀ ਇੰਡਸਟਰੀ ਆ ਨਾ, ਉਹਨੂੰ ਇਹੋ ਜਿਹੇ ਮਾਮਲਿਆਂ ਦੇ ਵਿੱਚ ਵਿਰੋਧ ਕਰਨਾ ਹੀ ਪੈਣਾ, ਚਾਹੇ ਉਹ B praak ਹੋਵੇ, ਚਾਹੇ ਬਾਦਸ਼ਾਹ ਹੋਵੇ, ਚਾਹੇ Guru ਰੰਧਾਵਾ ਹੋਵੇ, ਇਹਨਾਂ ਨੂੰ ਵਿਰੋਧ ਕਰਨਾ ਹੀ ਪੈਣਾ, ਕਿਉਂਕਿ ਅਗਰ ਇਹ ਨਹੀਂ ਕਰਨਗੇ ਤਾਂ ਫਿਰ ਇਹਨਾਂ ਨੂੰ ਉਧਰ ਕੋਈ ਕੰਮ ਨਹੀਂ ਦੇਵੇਗਾ। ਇਹ ਡਿਪੈਂਡੈਂਟ ਨੇ ਬਾਲੀਵੁੱਡ ਦੇ ਉੱਪਰ, ਇਹ ਲੋਕ ਡਿਪੈਂਡੈਂਟ ਨੇ। ਅਗਰ ਇਹਨਾਂ ਨੂੰ ਟੀ ਸੀਰੀਜ਼ ਕੰਮ ਨਾ ਦੇਵੇ, ਜੇ ਇਹਨਾਂ ਨੂੰ ਸੋਨੀ ਮਿਊਜ਼ਿਕ ਕੰਮ ਨਾ ਦੇਵੇ, ਤਾਂ ਇਹਨਾਂ ਦਾ ਫਿਰ ਕੰਮ ਨਹੀਂ ਚੱਲਦਾ। ਪਰ ਦੂਜੇ ਪਾਸੇ ਸੇਮ ਚੀਜ਼ ਜੇ ਤੁਸੀਂ ਐਕਸਪੈਕਟ ਕਰੋ ਵੀ ਕਿ Karan aujla ਨਾਲ ਇਸ ਤਰ੍ਹਾਂ ਹੋ ਸਕਦਾ, ਜੇ Karan aujla ਨੂੰ ਬਾਲੀਵੁੱਡ ਕੰਮ ਨਾ ਦੇਵੇ ਤਾਂ ਕੀ ਉਹ ਖਤਮ ਹੋ ਜਾਣਾ? ਬਿਲਕੁਲ ਨਹੀਂ। Karan aujla ਨੇ ਬਾਲੀਵੁੱਡ ਦੇ ਵਿੱਚ ਗਾਣੇ ਹੀ ਦੋ ਤਿੰਨ ਕੀਤੇ ਆ, ਤੇ ਜੇ ਉਹ ਨਾ ਵੀ ਕਰਦਾ ਤਾਂ ਵੀ Karan aujla ਐਡਾ ਹੀ ਰਹਿਣਾ ਸੀਗਾ। ਸਿੱਧੂ ਦਾ ਤਾਂ ਕੋਈ ਵੀ ਗਾਣਾ ਨਹੀਂ ਆ ਬਾਲੀਵੁੱਡ ਦੇ ਵਿੱਚ, ਇੱਕ ਵੀ ਗਾਣਾ ਨਹੀਂ ਆ ਉਹਦਾ ਹਿੰਦੀ ਫਿਲਮਾਂ ਦੇ ਵਿੱਚ। ਤੇ ਦਿਲਜੀਤ ਉਧਰ ਕੰਮ ਕਰਨ ਤੋਂ ਪਹਿਲਾਂ ਵੀ ਦਿਲਜੀਤ ਸੀਗਾ ਤੇ ਬਾਅਦ ਵਿੱਚ ਵੀ ਉਹਨੇ ਦਿਲਜੀਤ ਹੀ ਰਹਿਣਾ। ਇਹ ਲੋਕ ਟੀ ਸੀਰੀਜ਼ ਦੇ ਉੱਤੇ ਡਿਪੈਂਡੈਂਟ ਨਹੀਂ ਆ, ਚਾਹੇ ਉਹ ਐਮੀ ਵਿਰਕ ਹੋ ਗਿਆ ਜਾਂ ਗਿੱਪੀ ਗਰੇਵਾਲ ਹੋ ਗਿਆ, ਕੋਈ ਵੀ ਆ ਪੰਜਾਬ ਦਾ, ਜਿਹੜੇ ਨਵੇਂ ਵੀ ਉੱਠੇ ਜੋ ਕਲਾਕਾਰ ਆ, ਇਹ ਲੋਕ ਬਾਲੀਵੁੱਡ ਦੇ ਉੱਪਰ ਡਿਪੈਂਡੈਂਟ ਨਹੀਂ ਆ। ਅਗਰ ਉਹ ਲੋਕ ਇਹਨਾਂ ਨੂੰ ਕੰਮ ਨਹੀਂ ਵੀ ਦਿੰਦੇ ਤਾਂ ਵੀ ਇਹ ਲੋਕ ਆਪਣੇ ਆਪ ਦੇ ਵਿੱਚ ਸਟਾਰ ਹੈਗੇ ਆ। ਕਿਉਂ ਸਟਾਰ ਨੇ ਤੇ ਉਹ ਕਿਉਂ ਨਹੀਂ ਨੇ, ਉਹਨਾਂ ਦਾ ਕਿਉਂ ਨਹੀਂ ਕੰਮ ਚੱਲਦਾ ਜੇ ਉਹ ਕੰਮ ਨਾ ਦੇਣ? ਉਹਦੇ ਪਿੱਛੇ ਮੇਨ ਵਜ੍ਹਾ ਹੈਗੀ ਆਡੀਅੰਸ।
ਤੁਹਾਡੀ ਇੱਕ ਨਾ ਕੇਡਰ ਆਡੀਅੰਸ ਹੁੰਦੀ ਆ, ਉਹ ਡਿਸਾਈਡ ਕਰਦੀ ਹੈ ਕਿ ਤੁਸੀਂ ਚੱਲੋਗੇ ਕਿ ਨਹੀਂ ਚੱਲੋਗੇ, ਪਲੱਸ ਤੁਸੀਂ ਕਿੱਥੇ ਚੱਲੋਗੇ। ਹੁਣ ਜਿਹੜੇ ਪੰਜਾਬ ਬੇਸਡ ਪੰਜਾਬੀ ਕਲਾਕਾਰ ਮੈਂ ਤੁਹਾਨੂੰ ਦੱਸਿਆ, ਸਿੱਧੂ ਹੋ ਗਿਆ ਜਾਂ ਦਿਲਜੀਤ ਹੋ ਗਿਆ, ਇਹਨਾਂ ਦੀ ਅੱਜ ਵੀ ਜੋ ਮੇਜਰ ਆਡੀਅੰਸ ਆ, ਜੋ ਇਹਨਾਂ ਨੂੰ ਸੁਣਨ ਵਾਲਿਆਂ ਦਾ ਜੋ ਵੱਡਾ ਹਿੱਸਾ 60 ਤੋਂ 70% ਜੋ ਹਿੱਸਾ, ਉਹ ਪੰਜਾਬੀ ਨੇ, ਪੰਜਾਬ ਦੇ ਵਿੱਚ ਰਹਿਣ ਵਾਲੇ ਲੋਕ ਨੇ, ਇੱਧਰਲੇ ਲੋਕ ਸੁਣਦੇ ਆ, ਜਾਂ ਜੋ ਵਿਦੇਸ਼ਾਂ ਵਿੱਚ ਯਾਨੀ ਆਪਣੇ ਪੰਜਾਬੀ ਰਹਿੰਦੇ ਆ ਉਹ ਸੁਣਦੇ ਆ। ਪਰ ਦੂਜੇ ਪਾਸੇ ਜੇ ਆਪਾਂ ਕਹਿ ਲਓ ਬਾਦਸ਼ਾਹ ਹੋ ਗਿਆ, ਗੁਰੂ ਰੰਧਾਵਾ ਹੋ ਗਿਆ ਜਾਂ B praak ਹੋ ਗਿਆ, ਉਹ ਜਿਹੇ ਕਲਾਕਾਰ, ਤਾਂ ਇਹਨਾਂ ਦੀ ਆਡੀਅੰਸ ਦੇ ਵਿੱਚ 70 ਤੋਂ 80% ਜਿਹੜੇ ਲੋਕ ਆ ਉਹ ਹਿੰਦੀ ਵਾਲੇ ਆ, ਸਿਰਫ ਉਹ ਲੋਕ ਸੁਣਦੇ ਆ, ਇੱਧਰਲੇ ਲੋਕ ਘੱਟ ਚੁੱਕੇ ਆ। ਕਿਉਂ? ਕਿਉਂਕਿ ਇਹਨਾਂ ਲੋਕਾਂ ਨੇ ਦੇਸੀ ਗਾਣੇ ਬਣਾਉਣੇ ਛੱਡ ਦਿੱਤੇ ਸੀਗੇ। ਸ਼ੁਰੂ ਸ਼ੁਰੂ ਦੇ ਵਿੱਚ ਇਹ ਸਾਰੇ ਪੰਜਾਬੀ ਤੋਂ ਹੀ ਸ਼ੁਰੂ ਹੋਏ, ਠੀਕ ਆ ਨਾ, ਪੰਜਾਬੀ ਆਡੀਅੰਸ ਤੋਂ। ਪਰ ਜਿਵੇਂ ਹੀ ਇਹਨਾਂ ਨੂੰ ਬਾਲੀਵੁੱਡ ਦਾ ਥੋੜਾ ਜਿਹਾ ਚਸਕਾ ਲੱਗਿਆ, ਉਧਰਲੇ ਪ੍ਰੋਡਿਊਸਰਾਂ ਨੇ ਸੱਦ ਲਿਆ, ਉਧਰ ਮਿਊਜ਼ਿਕ ਬਣਾਉਣ ਲੱਗ ਗਏ, ਤਾਂ ਇਹਨਾਂ ਨੇ ਜੋ ਸਭ ਤੋਂ ਵੱਡੀ ਗਲਤੀ ਇੱਥੇ ਇਹ ਕੀਤੀ ਕਿ ਪੁਰਾਣਾ ਮਿਊਜ਼ਿਕ ਆਪਣਾ ਬਣਾਉਣਾ ਛੱਡ ਦਿੱਤਾ, ਜੋ ਉਹ ਪੰਜਾਬ ਨਾਲ ਜੁੜਿਆ ਹੋਇਆ ਮਿਊਜ਼ਿਕ ਸੀ ਨਾ, ਜਿੱਥੋਂ ਤੁਹਾਡਾ ਸ਼ੁਰੂ ਹੋਇਆ ਸੀਗਾ, ਜੋ ਪੰਜਾਬੀ ਗਾਣੇ, ਜੋ ਪੰਜਾਬੀ ਆਡੀਅੰਸ ਸੁਣ ਰਹੀ ਸੀ, ਉਹ ਇਹਨਾਂ ਨੇ ਬਣਾਉਣੇ ਛੱਡ ਦਿੱਤੇ ਤੇ ਸਾਰੇ ਦੇ ਸਾਰੇ ਉਧਰਲੇ ਗਾਣੇ ਬਣਾਉਣ ਲੱਗ ਗਏ। ਭਾਵੇਂ ਇਹਦੇ ਵਿੱਚ ਕੰਟਰੈਕਟ ਵੀ ਹੁੰਦਾ, ਕਿਉਂਕਿ ਟੀ ਸੀਰੀਜ਼ ਕੰਟਰੈਕਟ ਕਰਦੀ ਹੈ ਕਿ ਤੁਸੀਂ ਹੋਰ ਕਿਤੇ ਕੁਝ ਗਾ ਨਹੀਂ ਸਕਦੇ, ਤੁਹਾਨੂੰ ਉਹੋ ਜਿਹੇ ਗਾਣੇ ਗਾਉਣੇ ਪੈਂਦੇ ਆ ਜਿਹੋ ਜਿਹੇ ਉਹ ਦਿੰਦੇ ਆ। ਤਾਂ ਇਸੇ ਕਰਕੇ ਬਹੁਤ ਸਾਰੇ ਕਲਾਕਾਰਾਂ ਦਾ ਜਿਹੜਾ ਪੰਜਾਬੀ ਟੱਚ ਆ ਉਹ ਚਲਾ ਗਿਆ ਤੇ ਉਹ ਸਿਰਫ ਹਿੰਦੀ ਵਾਲੇ ਕਲਾਕਾਰ ਬਣ ਕੇ ਰਹਿ ਗਏ। ਗਾਉਂਦੇ ਭਾਵੇਂ ਪੰਜਾਬੀ ਵਿੱਚ ਹੀ ਆ, ਗਾਣਾ ਪੰਜਾਬੀ ਵਿੱਚ ਹੀ ਹੁੰਦਾ, ਲਿਰਿਕਸ ਪੰਜਾਬੀ ਹੁੰਦੇ, ਪਰ ਉਹ ਮਿਊਜ਼ਿਕ ਆ ਜਿਹੜਾ ਉਹ ਬਾਲੀਵੁੱਡ ਵਾਲਾ, ਉਹ ਬੰਬੇ ਵਾਲਾ, ਹਿੰਦੀ ਵਾਲਾ, ਹਿੰਦੀ ਫਿਲਮਾਂ ਵਾਲਾ, ਉਸ ਮਿਊਜ਼ਿਕ ਨੂੰ ਆਪਣੇ ਲੋਕ ਆ ਜਿਹੜੇ ਪੰਜਾਬ ਦੇ ਲੋਕ ਆ ਉਹ ਜ਼ਿਆਦਾ ਨਹੀਂ ਸੁਣਦੇ। ਤੁਹਾਨੂੰ ਇੱਕ ਐਗਜ਼ਾਮਪਲ ਦੇ ਦੇਣਾ, ਮੰਨ ਲਓ ਤੁਹਾਡੇ ਮੂਹਰੇ ਦੋ ਆਪਸ਼ਨਾਂ ਨੇ, ਇੱਕ ਪਾਸੇ ਤੁਹਾਡੇ ਮੂਹਰੇ ਗੁਰੂ ਰੰਧਾਵਾ ਦਾ ਗਾਣਾ ਪਿਆ ਤੇ ਬਾਦਸ਼ਾਹ ਦਾ ਗਾਣਾ ਪਿਆ, ਦੂਜੇ ਪਾਸੇ ਤੁਹਾਡੇ ਮੂਹਰੇ ਗਾਣਾ ਪਿਆ ਜੀ ਗੁਲਾਬ ਸਿੱਧੂ ਦਾ ਜਾਂ ਅਰਜਨ ਢਿੱਲੋਂ ਦਾ, ਤੁਸੀਂ ਪਹਿਲਾਂ ਕਿਹੜਾ ਚੱਕੋਗੇ? ਹੁਣ ਜ਼ਾਹਿਰ ਜਿਹੀ ਗੱਲ ਆ, ਜ਼ਿਆਦਾਤਰ ਲੋਕ ਆ ਜਿਹੜੇ ਉਹ ਗੁਲਾਬ ਸਿੱਧੂ ਜਾਂ ਅਰਜਨ ਢਿੱਲੋਂ ਚੋਂ ਕਿਸੇ ਇੱਕ ਦਾ ਚੁੱਕਣਗੇ, ਠੀਕ ਆ ਨਾ, ਕਿਉਂਕਿ ਆਪਾਂ ਇਹੀ ਸੁਣਦੇ ਆ ਫਿਲਹਾਲ। ਉਹਨਾਂ ਨੂੰ ਗੁਰੂ ਰੰਧਾਵਾ ਜਾਂ ਫਿਰ ਬਾਦਸ਼ਾਹ ਦਾ ਗਾਣਾ ਤੁਸੀਂ ਉਦੋਂ ਚੱਕੋਗੇ ਜਦੋਂ ਤੁਹਾਡੇ ਕੋਲੇ ਕੋਈ ਆਪਸ਼ਨ ਨਾ ਹੋਇਆ। ਇੱਕ ਹੋਰ ਦੇ ਦਿੰਦਾ ਐਗਜ਼ਾਮਪਲ, ਮੰਨ ਲਓ ਤੁਹਾਡੇ ਮੂਹਰੇ ਇੱਕ ਪਾਸੇ ਜੱਸੀ ਗਿੱਲ ਦਾ ਗਾਣਾ ਪਿਆ, ਦੂਜੇ ਪਾਸੇ ਤੁਹਾਡੇ ਮੂਹਰੇ ਐਮੀ ਵਿਰਕ ਦਾ ਗਾਣਾ ਪਿਆ, ਤੁਸੀਂ ਕਿਹੜਾ ਗਾਣਾ ਪਹਿਲਾਂ ਚੱਕੋਗੇ? ਜ਼ਿਆਦਾਤਰ ਆਡੀਅੰਸ ਫੇਰ ਹੈ ਜਿਹੜੀ ਉਹ ਐਮੀ ਵਿਰਕ ਦਾ ਗਾਣਾ ਚੁੱਕ ਲਏਗੀ, ਜੱਸੀ ਗਿੱਲ ਦਾ ਬਾਅਦ ਵਿੱਚ ਚੁੱਕੇਗੀ। ਕਿਉਂ? ਕਿਉਂਕਿ ਉਹਦਾ ਗਾਣਾ ਜਿਹੜਾ ਉਹ ਜ਼ਿਆਦਾ ਪੰਜਾਬੀ ਵਾਲਾ ਅਤੇ ਜੱਸੀ ਗਿੱਲ ਦਾ ਜਿਹੜਾ ਉਹ ਬਾਲੀਵੁੱਡ ਟੱਚ ਵਾਲਾ। ਪਰ ਇਹੀ ਜੇ ਮੈਂ ਤੁਹਾਨੂੰ ਅੱਜ ਤੋਂ 10 ਸਾਲ ਪਹਿਲਾਂ ਪੁੱਛਦਾ, 2015 ਦੇ ਆਸ-ਪਾਸ, ਤਾਂ ਉਦੋਂ ਫਿਰ ਤੁਸੀਂ ਜੱਸੀ ਗਿੱਲ ਵਾਲਾ ਗਾਣਾ ਚੁਣਨਾ ਸੀਗਾ, ਕਿਉਂਕਿ ਪਹਿਲੋਂ ਪਹਿਲ ਜੱਸੀ ਗਿੱਲ ਵਰਗੇ ਜਿਹੜੇ ਕਲਾਕਾਰ ਆ ਇਹ ਪੰਜਾਬੀ ਗਾਣੇ ਹੀ ਗਾਉਂਦੇ ਸੀਗੇ, ਪੰਜਾਬੀ ਆਡੀਅੰਸ ਲਈ ਹੀ ਗਾਉਂਦੇ ਸੀਗੇ। ਜੱਸੀ ਗਿੱਲ ਦੇ ਸ਼ੁਰੂਆਤੀ 5 ਸਾਲ ਦੇਖ ਲਓ, ਗੁਰੂ ਰੰਧਾਵਾ ਦੇ ਵੀ ਦੇਖ ਲਓ, ਇਹਨਾਂ ਸਾਰੇ ਕਲਾਕਾਰਾਂ ਦੇ ਸ਼ੁਰੂਆਤੀ 4-5 ਸਾਲ ਦੇਖੋ, ਇਹਨਾਂ ਦੀ ਪੰਜਾਬੀ ਆਡੀਅੰਸ ਵੱਧ ਸੀ। ਪਰ ਜਿਵੇਂ ਹੀ ਇਹ ਲੋਕ ਮੁੰਬਈ ਸ਼ਿਫਟ ਹੁੰਦੇ ਆ, ਉਧਰ ਕੰਮ ਕਰਦੇ ਆ, ਤਾਂ ਇੱਧਰ ਨਾਲੋਂ ਆਪਣੇ ਪੰਜਾਬੀ ਮਿਊਜ਼ਿਕ ਨਾਲੋਂ ਬਿਲਕੁਲ ਆਪਦਾ ਜਿਹੜਾ ਨਾਤਾ ਉਹ ਤੋੜ ਲੈਂਦੇ ਆ। ਜਦੋਂ ਇਹ ਨਾਤਾ ਤੋੜ ਲੈਂਦੇ ਆ, ਇੱਧਰੋਂ ਇਹ ਗਾਣੇ ਗਾਉਣੋਂ ਇਸ ਤਰ੍ਹਾਂ ਦੇ ਹਟ ਜਾਂਦੇ ਆ ਦੇਸੀ ਟੱਚ ਵਾਲੇ, ਤਾਂ ਫਿਰ ਆਪਣੀ ਆਡੀਅੰਸ ਵੀ ਹੈ ਜਿਹੜੀ ਇਹਨਾਂ ਨਾਲੋਂ ਉਹ ਟੁੱਟ ਜਾਂਦੀ ਆ।
ਪੰਜਾਬੀ ਆਡੀਅੰਸ ਇਹਨਾਂ ਨਾਲੋਂ ਆਲਮੋਸਟ ਟੁੱਟ ਚੁੱਕੀ ਹੈ। ਤੁਸੀਂ ਖੁਦ ਅੰਦਾਜ਼ਾ ਲਾਓ ਕਿ 10 ਸਾਲ ਪਹਿਲਾਂ ਦੇ ਇਹਨਾਂ ਦੇ ਗਾਣੇ ਅਤੇ ਹੁਣ ਦੇ ਗਾਣੇ, ਤੁਸੀਂ ਲਾਸਟ ਵਾਰ ਕਦੋਂ ਕੋਈ ਗੁਰੂ ਰੰਧਾਵੇ ਦਾ ਪੰਜਾਬੀ ਬੇਸਡ ਦੇਸੀ ਗਾਣਾ ਸੁਣਿਆ, ਜਾਂ ਜੱਸੀ ਗਿੱਲ ਦਾ ਕੋਈ ਜਮਾਂ ਦੇਸੀ ਗਾਣਾ, ਜਾਂ B praak ਦਾ ਕੋਈ ਦੇਸੀ ਗਾਣਾ? ਨਹੀਂ ਸੁਣਿਆ ਨਾ। ਇਸ ਲਈ ਇਹਨਾਂ ਦੀ ਇੱਧਰਲੀ ਆਡੀਅੰਸ ਆ ਜਿਹੜੀ ਉਹ ਟੁੱਟ ਗਈ, ਸਿਰਫ ਉਧਰਲੀ ਰਹਿ ਗਈ। ਤੇ ਜੇ ਹੁਣ ਉਧਰਲੀ ਆਡੀਅੰਸ ਵੀ ਟੁੱਟ ਗਈ, ਜੇ ਉਧਰੋਂ ਇਹਨਾਂ ਨੂੰ ਕੰਮ ਹੀ ਨਾ ਮਿਲਿਆ, ਤਾਂ ਫਿਰ ਇਹ ਕਿਸੇ ਪਾਸੇ ਦੇ ਨਹੀਂ ਰਹਿੰਦੇ, ਫਿਰ ਇਹ ਖਤਮ ਹੋ ਜਾਣਗੇ। ਇਸੇ ਕਰਕੇ ਇਹਨਾਂ ਨੂੰ ਇਹ ਚੀਜ਼ਾਂ ਕਰਨੀਆਂ ਪੈਂਦੀਆਂ ਤਾਂ ਕਿ ਉਧਰ ਇਹਨਾਂ ਨੂੰ ਕੰਮ ਮਿਲਦਾ ਰਹੇ। ਉਧਰਲੀ ਇੰਡਸਟਰੀ ਇਹੋ ਜਿਹੀ ਆ ਕਿ ਉਧਰ ਇੱਕ ਗਰੁੱਪਿਜ਼ਮ ਚੱਲਦਾ ਕਿ ਜੇ ਤੁਸੀਂ ਸਾਡੇ ਗਰੁੱਪ ਦੇ ਵਿੱਚ ਨਹੀਂ ਹੋ ਤਾਂ ਫਿਰ ਅਸੀਂ ਤੁਹਾਨੂੰ ਕੰਮ ਨਹੀਂ ਦੇਣਾ, ਅਸੀਂ ਕੱਢ ਦਿਆਂਗੇ। ਪਰ ਜੋ ਇੰਡੀਪੈਂਡੈਂਟ ਕਲਾਕਾਰ ਆ, ਕਿਉਂ ਕਿਹਾ ਜਾਂਦਾ ਵੀ ਜਿਹੜੀ ਪੰਜਾਬੀ ਮਿਊਜ਼ਿਕ ਇੰਡਸਟਰੀ ਆ ਇਹ ਇੰਡੀਪੈਂਡੈਂਟ ਆ? ਕਿਉਂਕਿ ਜਿਹੜੇ ਇੱਧਰ ਗਾਉਂਦੇ ਆ ਇਹਨਾਂ ਨੂੰ ਉਹਨਾਂ ਕੰਪਨੀਆਂ ਦੀ ਜ਼ਰੂਰਤ ਨਹੀਂ ਆ ਜਿਨ੍ਹਾਂ ਨੇ ਆਪਦੇ ਆਪ ਨੂੰ ਉਸ ਚੀਜ਼ ਚੋਂ ਬਚਾ ਕੇ ਰੱਖ ਲਿਆ। ਹੁਣ ਗਿੱਪੀ ਗਰੇਵਾਲ ਬਹੁਤ ਪੁਰਾਣਾ ਕਲਾਕਾਰ ਆ, ਪਰ ਹਜੇ ਵੀ ਉਹ ਬਾਲੀਵੁੱਡ ਦੇ ਉੱਪਰ ਡਿਪੈਂਡੈਂਟ ਨਹੀਂ ਆ। ਉਹਨੂੰ ਉਧਰ ਕੋਈ ਫਿਲਮ ਨਹੀਂ ਆ ਉਹਦੇ ਕੋਲ, ਉਧਰ ਕੋਈ ਗਾਣੇ ਨਹੀਂ ਆ ਉਹਦੇ ਕੋਲ, ਉਹਦਾ ਇੱਧਰ ਪੂਰਾ ਵਧੀਆ ਕੰਮਕਾਰ ਚੱਲ ਰਿਹਾ। ਤੇ ਹੁਣ Diljit Dosanjh ਆ, ਦਿਲਜੀਤ ਦੀ ਆਡੀਅੰਸ ਇੰਨੀ ਜ਼ਿਆਦਾ ਵੱਡੀ ਹੈ ਕਿ ਅਗਰ ਹਿੰਦੀ ਆਡੀਅੰਸ ਉਹਦੇ ਨਾਲ ਟੁੱਟ ਵੀ ਗਈ ਤਾਂ ਵੀ ਉਹਨੂੰ ਕੋਈ ਫਰਕ ਨਹੀਂ ਪੈਂਦਾ, ਕਿਉਂਕਿ ਉਹਦਾ 80% ਜਿਹੜਾ ਕੰਮ ਆ ਉਹ ਇੱਧਰ ਹੁੰਦਾ। ਉਹਦੀਆਂ 80% ਫਿਲਮਾਂ ਇੱਧਰਲੀਆਂ ਨੇ, ਮਿਊਜ਼ਿਕ ਇੱਧਰਲਾ। ਅਤੇ ਉਹਦਾ ਕਾਰਨ ਇਹ ਹੈ ਕਿ ਦਿਲਜੀਤ ਹਜੇ ਵੀ ਪੰਜਾਬੀ ਗਾਣੇ ਬਣਾਉਂਦਾ, ਪੰਜਾਬੀ ਮਿਊਜ਼ਿਕ ਵਾਲੇ ਗਾਣੇ ਬਣਾਉਂਦਾ, ਚਾਹੇ ਕਿ ਉਹ ਇੰਟਰਨੈਸ਼ਨਲ ਕੋਲੈਬਾਂ ਕਰ ਰਿਹਾ ਹੋਵੇ, ਚਾਹੇ ਉਹ ਬਾਲੀਵੁੱਡ ਦੇ ਵਿੱਚ ਵੱਡੀਆਂ ਵੱਡੀਆਂ ਹਿੰਦੀ ਫਿਲਮਾਂ ਵਿੱਚ ਉਹਦੇ ਚਾਹੇ ਗਾਣੇ ਆ ਗਏ ਹੋਣ, ਹਰ ਸਾਲ 2-3 ਫਿਲਮਾਂ ਵਿੱਚ ਉਹਦੇ ਗਾਣੇ ਆਰਾਮ ਨਾਲ ਹੁੰਦੇ ਆ, ਪਰ ਉਸ ਦੇ ਬਾਵਜੂਦ ਵੀ ਉਹਨੇ ਆਪਦੀ ਜੋ ਇੱਕ ਕਹਿ ਲਓ ਵੀ ਠੇਠ ਪੰਜਾਬੀ ਗਾਣਿਆਂ ਦੀ ਜੋ ਇੱਕ ਉਹਦੀ ਕਲਾ, ਉਹ ਨਹੀਂ ਛੱਡੀ ਉਹਨੇ। ਉਹਨੇ ਦੇਸੀ ਪੰਜਾਬੀ ਮਿਊਜ਼ਿਕ ਨਾਲੋਂ ਆਪਣਾ ਨਾਤਾ ਨਹੀਂ ਤੋੜਿਆ। ਹਰ ਸਾਲ ਉਹਦੇ 2-3 ਗਾਣੇ ਇੱਧਰਲੇ ਆਉਂਦੇ ਆ, ਜਿਹਦੇ ਕਰਕੇ ਕਿ ਇੱਧਰਲੀ ਆਡੀਅੰਸ, ਪੰਜਾਬੀ ਆਡੀਅੰਸ ਉਹਦੇ ਨਾਲ ਹਾਲੇ ਤੱਕ ਵੀ ਜੁੜੀ ਹੋਈ ਆ ਤੇ ਵੱਡੀ ਮਾਤਰਾ ਵਿੱਚ ਜੁੜੀ ਹੋਈ ਆ, ਇਸੇ ਕਰਕੇ ਉਹਨੂੰ ਫਰਕ ਨਹੀਂ ਪੈਂਦਾ। ਸੇਮ ਜਿਹੜੇ ਹੁਣ ਦੇ ਕਲਾਕਾਰ ਨੇ ਉਹਨਾਂ ਨੂੰ ਵੀ ਇਹੀ ਸਾਰਿਆਂ ਨੂੰ ਸਲਾਹ, ਜਿਵੇਂ ਹੁਣ Karan aujla ਤਾਂ ਹਜੇ ਬਾਲੀਵੁੱਡ ਦੇ ਵਿੱਚ ਉਹਦਾ ਕੰਮ ਸਿਰਫ ਹਜੇ ਸ਼ੁਰੂ ਹੋਇਆ, ਪਰ ਜੇ ਉਧਰ ਨਾ ਵੀ ਕਰੇ ਤਾਂ ਵੀ ਉਹ Karan aujla ਹੀ ਆ, ਉਹਦੇ ਗਾਣੇ ਇੱਧਰ ਚੱਲਦੇ ਆ, ਠੀਕ ਆ ਨਾ। ਤੇ ਜੇ ਉਹ ਆਪਦਾ ਪੰਜਾਬੀ ਟੱਚ ਬਰਕਰਾਰ ਰੱਖਦਾ, ਉਹਨੂੰ ਫਿਰ ਡਿਪੈਂਡੈਂਟ ਨਹੀਂ ਹੋਣਾ ਪੈਣਾ। ਸਿੱਧੂ ਤਾਂ ਬਿਲਕੁਲ ਵੀ ਡਿਪੈਂਡੈਂਟ ਨਹੀਂ ਸੀਗਾ ਬਾਲੀਵੁੱਡ ਦੇ ਉੱਪਰ। ਸੋ ਇਸ ਕਰਕੇ ਹੈ ਵੀ ਜਿਹੜੇ ਕਲਾਕਾਰ ਬਾਲੀਵੁੱਡ ਤੋਂ ਨਹੀਂ ਖਾਂਦੇ, ਬਾਲੀਵੁੱਡ ਦੀ ਕਮਾਈ ਨਹੀਂ ਖਾਂਦੇ, ਜਿਨ੍ਹਾਂ ਨੂੰ ਕੋਈ ਡਰ ਨਹੀਂ ਆ ਵੀ ਸਾਨੂੰ ਉੱਧਰ ਕੰਮ ਮਿਲੂਗਾ ਜਾਂ ਨਹੀਂ ਮਿਲੂਗਾ, ਉਹ ਲੋਕ ਹੈ ਜਿਹੜੇ ਉਹ ਦਿਲਜੀਤ ਦੇ ਸਾਈਡ ਖੜੇ ਆ। ਉਹਨਾਂ ਨੂੰ ਕੋਈ ਡਰ ਨਹੀਂ ਹੈ ਵੀ ਤੁਸੀਂ ਸਾਨੂੰ ਕੰਮ ਦੇਣਾ ਨਹੀਂ ਦੇਣਾ। ਹਿੰਦੀ ਫਿਲਮਾਂ ਨਾਲ ਉਹਨਾਂ ਦਾ ਕੋਈ ਵੱਡਾ ਨਾਤਾ ਨਹੀਂ ਆ, ਉਹਨਾਂ ਦਾ ਵਧੀਆ ਚੱਲ ਰਿਹਾ ਇੱਧਰ। ਪਰ ਜਿਹੜੇ ਕਲਾਕਾਰਾਂ ਨੂੰ ਸਿਰਫ ਕੰਮ ਹੀ ਉੱਧਰ ਮਿਲਦਾ, ਜਿਨ੍ਹਾਂ ਦਾ ਇੱਧਰ ਕੁਝ ਨਹੀਂ ਬਚਿਆ, ਹੁਣ ਜੇ ਉਹ ਵਾਪਸੀ ਵੀ ਕਰਨਗੇ ਤਾਂ ਸ਼ਾਇਦ ਇੱਧਰਲੇ ਲੋਕਾਂ ਨੇ ਉਹਨਾਂ ਨੂੰ ਨਹੀਂ ਸੁਣਨਾ। ਉਹਨਾਂ ਲੋਕਾਂ ਨੂੰ ਫਿਰ ਆਹ ਚੀਜ਼ਾਂ ਕਰਨੀਆਂ ਪੈਂਦੀਆਂ ਉੱਧਰ ਸਰਵਾਈਵ ਕਰਨ ਲਈ, ਕਿਉਂਕਿ ਉਹ ਇੰਡਸਟਰੀ ਇਹੋ ਜਿਹੀ ਆ, ਉਹ ਇੱਕ ਸਰਵਾਈਵ ਵਾਲੀ ਇੰਡਸਟਰੀ ਆ, ਤੁਹਾਨੂੰ ਉਹਦੇ ਵਿੱਚ ਲੱਗੇ ਰਹਿਣਾ ਪੈਂਦਾ ਲਗਾਤਾਰ।
ਤਾਂ ਹੀ ਤੁਸੀਂ ਸਰਵਾਈਵ ਕਰਦੇ ਹੋ। ਉੱਥੇ ਤੁਹਾਡੀ ਆਜ਼ਾਦੀ ਨਹੀਂ ਆ। ਪੰਜਾਬੀ ਮਿਊਜ਼ਿਕ ਵਾਲੀ ਜੋ ਇੰਡਸਟਰੀ ਆ, ਪੰਜਾਬ ਬੇਸਡ, ਇੱਥੇ ਇਹ ਲੋਕ ਇੰਡੀਪੈਂਡੈਂਟ ਆ। ਇਹ ਲੋਕ ਕਿਸੇ ਦੇ ਉੱਪਰ ਨਿਰਭਰ ਨਹੀਂ ਕਰਦੇ ਕਿ ਕੰਪਨੀ ਕੰਮ ਦੇਊਗੀ ਜਾਂ ਨਹੀਂ ਦੇਊਗੀ। ਤਾਂ ਹੁਣ ਤੁਸੀਂ ਸਮਝੋ ਕਿ ਕਿਉਂ ਇਹ ਜਿਹੜੇ ਤਿੰਨ ਚਾਰ ਕਲਾਕਾਰ ਨੇ, ਇਹ ਕਿਉਂ ਵਿਰੋਧ ਕਰ ਰਹੇ ਆ, ਕਿਉਂਕਿ ਜੇ ਨਹੀਂ ਕਰਨਗੇ ਤਾਂ ਫਿਰ ਇਹਨਾਂ ਦੇ ਬਹੁਤ ਵੱਡੇ ਵੱਡੇ ਜਿਹੜੇ ਪ੍ਰੋਜੈਕਟ ਆ ਉਹ ਚਲੇ ਜਾਣੇ ਆ ਤੇ ਇਹਨਾਂ ਦਾ ਕਰੀਅਰ ਖਤਮ ਹੋ ਜਾਣਾ। ਦੂਜੇ ਪਾਸੇ ਦਿਲਜੀਤ ਨੂੰ ਕੋਈ ਫਰਕ ਨਹੀਂ ਪੈਣ ਲੱਗਿਆ। ਉਹਦੀ ਇੱਕ ਫਿਲਮ ਜੇ ਨਾ ਵੀ ਆਵੇ, ਜੇ ਹੁਣ ਜਿਹੜੀਆਂ ਉਧਰ ਵੱਡੀਆਂ ਫਿਲਮਾਂ ਉਹਦੀਆਂ ਆਉਣੀਆਂ ਨੇ, ਉਹਦੇ ਵਿੱਚੋਂ ਵੀ ਜੇ ਉਹਨੂੰ ਕੱਢ ਦੇਣ ਤਾਂ ਉਹਨੂੰ ਕੋਈ ਫਰਕ ਨਹੀਂ ਪੈਣ ਲੱਗਿਆ, ਕਿਉਂਕਿ ਇਹ ਲੋਕ ਪੰਜਾਬ ਬੇਸਡ ਪੰਜਾਬੀ ਕਲਾਕਾਰ ਨੇ। ਇਹਨਾਂ ਦੀ ਆਪਣੀ ਇੱਕ ਵੱਖਰੀ ਪੰਜਾਬੀ ਆਡੀਅੰਸ ਹੈ ਜਿਹੜੀ ਕਿ ਹਜੇ ਤੱਕ ਕਾਇਮ ਆ, ਇਹਨਾਂ ਨੇ ਗਵਾਈ ਨਹੀਂ ਆ। ਸੋ ਇਹ ਮੇਨ ਰੀਜ਼ਨ ਆ। ਮੇਰੀ ਜਾਣਕਾਰੀ ਵਧੀਆ ਲੱਗੀ ਹੋਵੇ ਤਾਂ ਲਾਈਕ ਤੇ ਸ਼ੇਅਰ ਜ਼ਰੂਰ ਕਰਿਓ ਜੀ। ਚੈਨਲ ਨੂੰ ਸਬਸਕ੍ਰਾਈਬ ਪਲੀਜ਼ ਕਰ ਦਿਓ।